ਇਹ ਆ ਭੋਰਾ ਸਾਹਿਬ ਜਾਣ ਦਾ ਰਸਤਾ ਜੀ। ਇਹ ਆ ਨੀਚੇ ਭੋਰਾ ਸਾਹਿਬ ਜਾਣ ਦਾ ਰਸਤਾ ਜੀ। ਇਸ ਤਰ੍ਹਾਂ ਬਣਿਆ। ਕਰੋ ਜੀ ਦਰਸ਼ਨ ਜੀ।
ਇਹ ਆ ਜੀ ਉਹ ਸਥਾਨ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਭਾਈ ਜੇਤਾ ਜੀ ਆਏ ਸੀ ਤੇ ਇਹ ਇੱਥੇ ਹੁਣ ਪਾਲਕੀ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹੈ ਜੀ।
ਤੇ ਇੱਥੇ ਜਨਮ ਹੋਇਆ ਸੀ ਬਾਬਾ ਜੁਝਾਰ ਸਿੰਘ ਜੀ, ਜੋਰਾਵਰ ਸਿੰਘ, ਫਤਿਹ ਸਿੰਘ ਜੀ ਦਾ। ਉਹਦੇ ਤੁਹਾਨੂੰ ਦਰਸ਼ਨ ਕਰਾਏ ਆ। ਤੇ ਉਹ gurudwara sahib ਘੁੰਗਣੀਆਂ ਦਾ ਜਿਹਨੂੰ ਕਹਿੰਦੇ ਹੁੰਦੇ, ਅੱਗੇ ਘੁੰਗਣੀਆਂ ਦਾ ਪ੍ਰਸ਼ਾਦ, ਚਨਿਆਂ ਦਾ ਪ੍ਰਸ਼ਾਦ ਮਿਲਦਾ ਹੈ, ਦੇਖ ਸਕਦੇ ਆ। ਆਜੋ ਛਕੋ ਜੀ ਤੁਸੀਂ ਪ੍ਰਸ਼ਾਦ। ਪਹਿਲੇ ਟਾਈਮ 'ਚ ਇਹਨੂੰ ਘੁੰਗਣੀਆਂ ਕਹਿੰਦੇ ਹੁੰਦੇ ਸੀ, ਕਿਹਨੂੰ ਕਿਹਨੂੰ ਪਤਾ ਆ? ਸਾਨੂੰ ਵੀ ਇੱਥੇ ਆਉਣ ਤੇ ਪਤਾ ਲੱਗਾ, ਸਾਨੂੰ ਪਤਾ ਨਹੀਂ ਸੀਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਪਹੁੰਚੇ ਅਸੀਂ ਸੀਸਗੰਜ ਸਾਹਿਬ gurudwara sahib, ਜਿੱਥੇ ਤੇਗ ਬਹਾਦਰ ਜੀ ਦਾ ਸੀਸ ਲਿਆਂਦਾ ਗਿਆ ਸੀ gurudwara sahib ਉੱਥੇ ਹੁਣ। ਤੇ ਉੱਥੇ ਦਰਸ਼ਨ ਕਰਨ ਚੱਲੇ ਹਾਂ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਪਿੱਛੇ ਰਹੋ, ਪਿੱਛੇ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ ਜਿਹਦਾ ਨਾਮ ਹੈ Reehal Manjit. ਤੇ ਅੱਜ ਅਸੀਂ ਆਏ ਹਾਂ ਦਰਸ਼ਨ ਕਰਨ ਸੀਸਗੰਜ ਸਾਹਿਬ ਗੁਰਦੁਆਰਾ। ਤੇ ਸਾਹਮਣੇ ਜਿੱਥੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਲਿਆਂਦਾ ਸੀ ਦਿੱਲੀ ਤੋਂ, ਤੇ ਉਸ ਗੁਰਦੁਆਰੇ ਪਹਿਲੀ ਵਾਰ ਦਰਸ਼ਨ ਕਰਨ ਆਏ ਹਾਂ। ਤੇ ਅੱਗੇ ਵੀ ਕਈ ਵਾਰ ਆਏ ਹਾਂ, ਸਾਡੇ ਕੋਲ ਨਹੀਂ ਦਰਸ਼ਨ ਹੁੰਦੇ ਸੀ ਪਹਿਲਾਂ, ਤੇ ਇਸ ਕਰਕੇ ਪਹਿਲੀ ਵਾਰ ਆਏ ਦਰਸ਼ਨ ਕਰਨ। ਤੁਹਾਨੂੰ ਵੀ ਕਰਾਉਣੇ, ਵੀਡੀਓ ਨਾਲ ਬਣੇ ਰਹੋ ਜੀ। ਜੀ ਆਇਆ ਸਾਹਮਣੇ ਗੁਰਦੁਆਰਾ ਸੀਸਗੰਜ ਸਾਹਿਬ, ਭੋਰਾ ਸਾਹਿਬ ਜਿਹਨੂੰ ਕਿਹਾ ਜਾਂਦਾ। ਲਓ ਜੀ, ਕਰੋ ਜੀ ਦਰਸ਼ਨ। ਕਿੱਧਰ ਜਾ ਹੁਣ? ਲਓ ਜੀ, ਉਹ ਸਾਹਮਣੇ ਆ ਗੁਰਦੁਆਰਾ ਸੀਸਗੰਜ ਸਾਹਿਬ, ਦੇਖ ਸਕਦੇ ਹੋ ਸਾਹਮਣੇ ਹੈਗਾ ਆ। ਕਰੋ ਜੀ ਦਰਸ਼ਨ। ਅੰਦਰ ਜਾ ਕੇ ਵੀ ਦਰਸ਼ਨ ਕਰਦੇ ਆ। ਇੱਧਰ ਵੀਡੀਓ ਨਾਲ ਬਣੇ ਰਹੀਓ ਜੀ, ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸੀਸਗੰਜ ਸਾਹਿਬ ਜੀ ਦੇ ਅੰਦਰੋਂ ਵੀ। ਕੋਸ਼ਿਸ਼ ਕਰਾਂਗੇ, ਦੇਖਦੇ ਹਾਂ। ਸੰਗਤ ਜੀ, ਕਰੋ ਦਰਸ਼ਨ ਜੀ ਗੁਰਦੁਆਰਾ ਸੀਸਗੰਜ ਸਾਹਿਬ। ਇੱਥੇ ਤੇਗ ਬਹਾਦਰ ਜੀ ਸ਼ੀਸ਼ ਦਿੱਲੀ ਤੋਂ ਲਿਆਂਦਾ ਗਿਆ ਸੀ ਤੇ ਭਾਈ ਜੇਤਾ ਸਿੰਘ ਜੀ ਲੈ ਗਿਆ ਸੀ। ਤੇ ਕਰੋ ਸੰਗਤ ਦੇ ਦਰਸ਼ਨ ਵੀ ਤੁਸੀਂ ਤੇ gurudwara sahib ਦੇ ਵੀ। ਕਿੱਧਰ ਨੂੰ ਚੱਲੀਏ ਹੁਣ? ਇੱਧਰ ਨੂੰ ਚੱਲਾ, ਇੱਧਰ ਦੀ ਨਿਕਲਦੇ ਆ, ਉਹ ਜਾ ਹੁੰਦਾ ਉੱਪਰ ਦੀ।
ਲਓ ਜੀ ਸੰਗਤ ਜੀ, ਕਰੋ ਜੀ ਦਰਸ਼ਨ। ਇਹ ਸਾਹਮਣੇ ਗੁਰਦੁਆਰਾ ਸੀਸਗੰਜ ਸਾਹਿਬ,
ਕਲਾ ਦਾ ਜੀਵਨ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰਨ। ਸਵਰਗਵਾਸੀ ਗਿਆਨੀ ਬਲੀ ਸਿੰਘ ਜੀ ਗੰਢੀ ਮੰਡੀ, ਉਹਨਾਂ ਦੇ ਨਾਂ ਤੋਂ ਮਹਾਕਵੀਸ਼ਰ ਸੀ। ਆਉਣ ਵਾਲਾ ਫਤਿਹ।
ਵਾਹਿਗੁਰੂ, ਬਹੁਤ ਬਹੁਤ ਧੰਨਵਾਦ ਹੈ ਗਿਆਨੀ ਗੁਰਵਿੰਦਰ ਸਿੰਘ ਜੀ ਭਾਗੋਵਾਲ, ਜਿਨ੍ਹਾਂ ਨੇ ਆਪ ਸਰਬੱਤ ਸੰਗਤਾਂ ਨੂੰ ਇਤਿਹਾਸਕ
ਲੋ ਜੀ ਸੰਗਤ ਜੀ, ਕਰੋ ਦਰਸ਼ਨ। ਇੱਥੇ ਜਦੋਂ ਗੁਰੂ ਤੇਗ ਬਹਾਦਰ ਸੀਸ ਲੈ ਕੇ ਭਾਈ ਜੇਤਾ ਜੀ ਆਏ ਸੀ ਤੇ ਉਹ ਇਸ ਜਗ੍ਹਾ ਤੇ ਸੀਸ ਲੈ ਕੇ ਆਏ ਸੀ ਤੇ ਉੱਥੇ ਹੁਣ ਪਾਲਕੀ ਸਾਹਿਬ ਸੁਸ਼ੋਭਿਤ ਹੈ ਜੀ।
gurudwara sahib ਘੁੰਗਣੀਆਂ ਦਾ ਜਿਹਨੂੰ ਕਹਿੰਦੇ ਹੁੰਦੇ, ਅੱਗੇ ਘੁੰਗਣੀਆਂ ਦਾ ਪ੍ਰਸ਼ਾਦ, ਚਨਿਆਂ ਦਾ ਪ੍ਰਸ਼ਾਦ ਮਿਲਦਾ ਹੈ, ਦੇਖ ਸਕਦੇ ਆ। ਆਜੋ ਛਕੋ ਜੀ ਤੁਸੀਂ ਪ੍ਰਸ਼ਾਦ। ਪਹਿਲੇ ਟਾਈਮ 'ਚ ਇਹਨੂੰ ਘੁੰਗਣੀਆਂ ਕਹਿੰਦੇ ਹੁੰਦੇ ਸੀ, ਕਿਹਨੂੰ ਕਿਹਨੂੰ ਪਤਾ ਆ? ਸਾਨੂੰ ਵੀ ਇੱਥੇ ਆਉਣ ਤੇ ਪਤਾ ਲੱਗਾ, ਸਾਨੂੰ ਪਤਾ ਨਹੀਂ ਸੀਗਾ।
ਜੰਜੂ ਲਹਿੰਦੇ ਸੀਸਾਂ ਵਿੱਚ ਕਸ਼ਮੀਰ ਦੇ, ਕਿੱਥੇ ਗਈ ਸੀ ਉਦੋਂ ਰਾਜਪੂਤੀਆਂ ਨੂੰ? ਅੱਜ ਫੇਰ ਤੂੰ ਪਰਖਣੀ ਚਾਹੁੰਦਾ, ਚਾਹੁੰਦਾ, ਚਾਹੁੰਦਾ।
ਇੱਧਰ ਵੀ ਦਰਸ਼ਨ ਕਰੋ।
ਅੱਜ ਫੇਰ ਤੂੰ ਪਰਖਣੀ ਚਾਹੁੰਦਾ, ਉਹ ਮਾਨ ਸਿੰਘ ਲਈ ਕਿਰਪਾਨ।
ਲੋ ਜੀ, ਇਹ ਵੀ ਸਾਹਮਣੇ gurudwara sahib ਆ, ਅੰਦਰ ਜਾ ਕੇ ਦੇਖਦੇ ਹਾਂ। ਭੋਰਾ ਸਾਹਿਬ, ਗੁਰੂ ਕਾ ਮਹਿਲ ਭੋਰਾ ਸਾਹਿਬ ਗੁਰਦੁਆਰਾ ਸਾਹਮਣੇ ਦੇਖ ਸਕਦੇ, ਕਰੋ ਜੀ ਦਰਸ਼ਨ। ਲੋ ਜੀ, ਕਰੋ ਜੀ, ਗੁਰੂ ਕੇ ਮਹਿਲ ਭੋਰਾ ਸਾਹਿਬ ਸਾਹਮਣੇ gurudwara sahib ਆ, ਕਰੋ ਜੀ ਦਰਸ਼ਨ। ਲੋ ਜੀ ਸੰਗਤ ਜੀ, ਦਰਸ਼ਨ ਕਰੋ। ਗੁਰੂ ਕੇ ਮਹਿਲ ਗੁਰਦੁਆਰਾ, ਗੁਰੂ ਕੇ ਮਹਿਲ ਭੋਰਾ ਸਾਹਿਬ, ਪਿੱਛੇ ਵੀ ਤੁਹਾਨੂੰ ਦੱਸਿਆ ਆ ਤੇ ਹੁਣ ਇੱਥੇ ਦੇਖਦੇ ਹਾਂ, ਦਰਸ਼ਨ ਕਰਦੇ, ਤੁਹਾਨੂੰ ਵੀ ਕਰਾਉਂਦੇ ਆ। ਤੇ ਲਓ ਜੀ, ਤੁਸੀਂ ਵੀ ਕਰੋ ਜੀ ਦਰਸ਼ਨ।
ਖੂਹ, ਉਧਰ ਖੂਹ ਆ। ਕਰੋ ਜੀ ਦਰਸ਼ਨ ਸੰਗਤ ਜੀ।
ਬਾਬਾ ਬੁੱਢਾ ਸਾਹਿਬ ਜੀ, ਬਾਬਾ ਅਨੰਦਪੁਰ ਸਾਹਿਬ।
ਵਾਹਿਗੁਰੂ। ਲੋ ਜੀ ਸੰਗਤ ਜੀ, ਬਹੁਤ ਸੋਹਣਾ ਸਜਾਇਆ gurudwara sahib, ਕਰੋ ਜੀ ਦਰਸ਼ਨ। ਤੇ ਇੱਧਰ ਸਾਹਮਣੇ ਸੰਗਤ ਜੀ ਦਰਸ਼ਨ। ਲਓ ਜੀ। ਇਹ ਆ ਭੋਰਾ ਸਾਹਿਬ ਜਾਣ ਦਾ ਰਸਤਾ ਜੀ। ਇਹ ਆ ਨੀਚੇ ਭੋਰਾ ਸਾਹਿਬ ਜਾਣ ਦਾ ਰਸਤਾ ਜੀ, ਇਸ ਤਰ੍ਹਾਂ ਬਣਿਆ ਹੋਇਆ। ਕਰੋ ਜੀ ਦਰਸ਼ਨ ਜੀ। ਲਓ ਜੀ, ਇਹ ਸੀਗਾ ਗੁਰੂ ਕੇ ਮਹਿਲ gurudwara sahib. ਲੋ ਜੀ, ਸਾਹਮਣੇ ਲਿਖਿਆ ਹੋਇਆ ਮਸੰਦਾ ਵਾਲਾ ਖੂਹ। ਅਸੀਂ ਵੀ ਦੇਖਦੇ ਹਾਂ ਕਿੱਦਾਂ ਦਾ ਮਸੰਦਾ ਵਾਲਾ ਖੂਹ। ਲੋ ਜੀ। ਲੋ ਜੀ, ਲਿਖਿਆ ਇੱਥੇ ਮਸੰਦਾ ਵਾਲਾ ਖੂਹ। ਦੇਖੋ ਜੀ, ਕਰੋ ਖੂਹ ਦੇ ਦਰਸ਼ਨ।
ਇਹ ਸੰਗਤ ਜੀ ਉਹ ਖੂਹ ਆ, ਜਦੋਂ ਕੜਾਹੇ 'ਚ ਤੇਲ ਦੇ ਬਾਅਦ 'ਚ ਮਸੰਦਾਂ ਨੂੰ ਪਾ ਕੇ ਤੇ ਬਾਅਦ 'ਚ ਇਸ ਖੂਹ 'ਚ ਸੁੱਟਿਆ ਜਾਂਦਾ ਸੀ। ਇਹ ਆ ਜੀ ਉਹ ਖੂਹ, ਦਰਸ਼ਨ ਕਰੋ ਜੀ।
ਇਹ ਆ ਜੀ ਖੂਹ, ਮਸੰਦਾ ਵਾਲਾ ਖੂਹ। ਚਲੋ ਜੀ, ਚੱਲਦੇ ਹੁਣ ਗੁਰਦੁਆਰਾ ਦਮਦਮਾ ਸਾਹਿਬ ਆ, ਉਹ ਸਾਹਮਣੇ ਲਿਖਿਆ ਹੋਇਆ, ਉੱਥੇ ਚੱਲਦੇ ਹਾਂ। ਲਓ ਜੀ, ਇੱਧਰ ਹੈਗਾ ਗੁਰਦੁਆਰਾ ਦਮਦਮਾ ਸਾਹਿਬ, ਗੁਰਦੁਆਰਾ ਸਥਾਨ, ਪਾਤਸ਼ਾਹ ਦਸਵੀਂ ਜੀ ਦਾ ਸਥਾਨ ਹੈ ਉਹ, ਦੇਖ ਸਕਦੇ ਸਾਹਮਣੇ।
ਸੰਗਤ ਜੀ, ਇਹ ਹੈਗਾ ਆ ਜਨਮ ਸਥਾਨ ਸਾਹਿਬਜ਼ਾਦਿਆਂ ਦਾ ਤੇ ਸਾਹਮਣੇ ਲਿਖਿਆ ਹੋਇਆ ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ। ਤੇ ਇਹਨਾਂ ਦਾ ਇਸ ਜਗ੍ਹਾ 'ਤੇ ਜਨਮ ਹੋਇਆ ਸੀ ਤੇ ਔਰ ਅੰਦਰ ਉਹ ਪਲੰਘ ਵੀ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਲਓ ਜੀ, ਕਰੋ ਜੀ ਦਰਸ਼ਨ ਉਸ ਪਲੰਘ ਦੇ ਜਿੱਥੇ ਉਹਨਾਂ ਦਾ ਜਨਮ ਹੋਇਆ। ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਇਸ ਮੰਜੇ 'ਤੇ ਜਨਮ ਹੋਇਆ ਤੇ ਕਰੋ ਜੀ ਦਰਸ਼ਨ, ਹੋਵੋ ਨਿਹਾਲ। ਵਾਹਿਗੁਰੂ ਜੀ।
ਤੇ ਇੱਥੇ ਜਨਮ ਹੋਇਆ ਸੀ ਬਾਬਾ ਜੁਝਾਰ ਸਿੰਘ ਜੀ, ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ ਦਾ, ਉਹਦੇ ਤੁਹਾਨੂੰ ਦਰਸ਼ਨ ਕਰਾਏ ਆ। ਤੇ ਉਹ ਪਲੰਘ ਹਜੇ ਵੀ ਮੌਜੂਦ ਆ ਜੀ। ਤੇ ਲਓ ਜੀ, ਲਓ ਜੀ, ਕਰੋ ਦਰਸ਼ਨ। ਲਓ ਜੀ, ਇੱਧਰ ਨਿਸ਼ਾਨ ਸਾਹਿਬ ਤੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਲਓ ਜੀ, ਇੱਧਰ ਵੀ ਇੱਕ ਖੂਹ ਹੋਰ ਆ, ਪੁਰਾਤਨ ਖੂਹ ਆ ਇਹ ਵੀ, ਨਿੱਕੀਆਂ ਇੱਟਾਂ ਦਾ ਬਣਿਆ ਹੋਇਆ, ਦੇਖ ਸਕਦੇ ਤੁਸੀਂ। ਤੇ ਲਓ ਜੀ, ਕਰੋ ਜੀ ਦਰਸ਼ਨ। ਇਹ ਪੁਰਾਤਨ ਆ ਖੂਹ, ਪੁਰਾਤਨ। ਲਿਖਿਆ ਨਹੀਂ ਹੈਗਾ ਇੱਥੇ ਨਾ। ਦੇਖੋ ਜੀ, ਲਾਈਵ 'ਚ, ਲਾਈਵ holla Mahala Anandpur Sahib ਜੀ ਦਾ। ਸੰਗਤ ਹੋਲਾ ਮਹੱਲਾ।